ਹਾਂਜੀ, ਸਤਿ ਸ਼੍ਰੀ ਅਕਾਲ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਹੋਲਸੇਲ ਦੀ ਕੱਪੜੇ ਦੁਕਾਨ ਉੱਤੇ, Khalsa cloth house, railway Bhogpur ਤੇ। ਬਹੁਤ ਹੀ ਸੋਹਣੇ ਸੋਹਣੇ ਸੂਟ ਬੜੀਆਂ ਮਿੱਠੀਆਂ ਮਿੱਠੀਆਂ ਰੇਂਜਾਂ ਵਿੱਚ ਲੈ ਕੇ ਆ ਰਹੇ ਹਾਂ ਜੀ ਆਪ ਜੀ ਵਾਸਤੇ। ਨਾਲੇ ਹੱਥ ਜੋੜ ਕੇ ਗੁਸਤਾਖੀ ਦੀ ਮਾਫੀ ਹੈ ਜੀ, ਇੰਨਾ ਚਿਰ ਵੀਡੀਓ ਨਹੀਂ ਪਾ ਸਕੇ। ਲਓ ਜੀ, ਆਲ ਓਵਰ ਸੂਟ ਹੈ ਜੀ, ਮਖਮਲੀ ਕੱਪੜਾ ਆ, ਨਵਾਂ ਬੇਸ ਚੱਲਿਆ ਦੇਖੋ, ਬਿਲਕੁਲ ਮਖਮਲੀ ਬੇਸ। ਦੁਪੱਟਾ ਖੋਲਿਓ ਭਾਜੀ ਨਾਲ। ਪੰਜ ਪੰਜ ਮੀਟਰ ਸੂਟ ਹੈ ਜੀ, ਖੁੱਲੇ ਡੁੱਲੇ ਜਿਸ ਤਰ੍ਹਾਂ ਮਰਜ਼ੀ ਬਣਾਓ। ਦੁਪੱਟਾ ਵੀ ਨਾਲ ਜਿਹੜਾ ਮਖਮਲੀ ਦਾ ਆ। ਇਹ ਦੇਖੋ, ਪੂਰੇ ਕੱਡੇ ਵੱਡੇ ਸਰਦਾਰੀ ਦੁਪੱਟੇ ਆ ਜੀ, ਪੂਰੇ ਵੱਡੇ ਸਾਈਜ਼ ਦੇ ਦੁਪੱਟੇ ਆ, ਜਿਸ ਤਰ੍ਹਾਂ ਮਰਜ਼ੀ ਪਾਓ ਹੰਡਾਓ। ਬਹੁਤ ਸੋਹਣੀਆਂ ਆਈਟਮਾਂ, ਬਹੁਤ ਹੀ ਮਿੱਠੇ ਮਿੱਠੇ ਪ੍ਰਾਈਸ ਵਿੱਚ। ਬਾਰਾਂ ਤੇਰਾਂ ਸੌ ਵਿਕਣ ਵਾਲਾ ਸੂਟ ਸੀਗਾ ਜੀ, ਸਿਰਫ ਸਾਢੇ ਸੱਤ ਸੌ ਰੁਪਏ ਦਾ ਸੂਟ ਹੈ ਜੀ, ਸੱਤ ਸੌ ਪੰਜਾਹ ਰੁਪਏ ਦਾ। ਪੰਦਰਾਂ ਸੌ ਦੇ ਦੋ ਰਹਿਣ ਵਾਲੇ ਆ ਜੀ, ਪੰਦਰਾਂ ਸੌ ਦਾ ਜੋੜਾ ਸੂਟਾਂ ਦਾ ਤੁਹਾਨੂੰ ਰਹਿਣ ਵਾਲਾ ਜੀ ਸਿਰਫ। ਲਓ ਜੀ, ਦੂਜਾ ਰੰਗ ਇਹਦੇ ਵਿੱਚ ਹੈਗਾ ਜੀ ਗੋਲਡਨ, ਬਹੁਤ ਹੀ ਸ਼ਾਨਦਾਰ ਰੰਗ, ਬਹੁਤ ਹੀ ਪਿਆਰੇ ਪਿਆਰੇ ਸੂਟ ਸਿਰਫ ਸੱਤ ਸੌ ਪੰਜਾਹ ਰੁਪਏ ਰੇਂਜ ਵਿੱਚ ਹੈ ਜੀ, ਸਿਰਫ ਸੱਤ ਸੌ ਪੰਜਾਹ ਰੁਪਏ ਰੇਂਜ ਵਿੱਚ। ਦੁਪੱਟਾ ਬਹੁਤ ਸ਼ਾਨਦਾਰ ਨਾਲ ਦੇਖੋ, ਇਹਦਾ ਵੀ ਉਸੇ ਤਰ੍ਹਾਂ ਕੱਢਿਆ ਹੋਇਆ ਦੁਪੱਟਾ, ਸੇਮ ਜੋ ਸੂਟ ਦਾ ਕੱਪੜਾ ਜੀ ਉਹੀ ਦੁਪੱਟੇ ਦਾ ਕੱਪੜਾ ਆ। ਬਾਰਾਂ ਤੇਰਾਂ ਸੌ ਵਿਕਰੀ ਵਾਲੇ ਸੂਟ ਹੈ ਜੀ, ਪਰ ਸੱਤ ਸੌ ਪੰਜਾਹ ਰੁਪਏ ਰੇਂਜ ਚ ਲਾਤਾ ਆ। ਸਿੰਗਲ ਸੂਟ ਸੱਤ ਸੌ ਪੰਜਾਹ ਰੁਪਏ ਰੇਂਜ ਚ ਪੈਣਾ ਜੀ, ਜੋੜਾ ਪੰਦਰਾਂ ਸੌ ਰੁਪਏ ਦਾ ਆ। ਬਹੁਤ ਹੀ ਸੋਹਣੇ ਸੂਟ ਹੈ ਜੀ। ਦੁਕਾਨ ਦੇ ਉੱਤੇ ਜਲਦੀ ਜਲਦੀ ਵਿਜ਼ਿਟ ਕਰੋ ਕਰੋ ਜੀ ਤੇ ਮੌਕੇ ਲਾਭ ਉਠਾਓ। ਬਹੁਤ ਹੀ ਸੋਹਣੀਆਂ ਰੇਂਜਾਂ ਵਿੱਚ ਬਹੁਤ ਹੀ ਪਿਆਰੇ ਪਿਆਰੇ ਸੂਟ ਆਏ ਹੋਏ ਆ ਜੀ, ਬੜੀਆਂ ਲਾਜਵਾਬ ਵੈਰਾਈਟੀਆਂ ਆਈਆਂ ਹੋਈਆਂ ਆ। ਜਿੰਨੇ ਵੀ ਤੁਹਾਨੂੰ ਕੱਪੜੇ ਅੱਜ ਦਿਖਾਉਣ ਜਾ ਰਹੇ ਆ ਜੀ, ਕੋਈ ਵੀ ਇੱਕ ਦੂਜੇ ਨਾਲ ਮੈਚ ਨਹੀਂ ਕਰਦਾ, ਕੋਈ ਡਿਜ਼ਾਈਨਿੰਗ ਮੈਚ ਨਹੀਂ ਕਰਦੀ ਨਾਲ। ਹਟ ਕੇ ਚੀਜ਼ਾਂ, ਹਟ ਕੇ ਰੇਂਜਾਂ ਦਿਖਾਉਣ ਜਾ ਰਹੇ ਆ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਵੀ ਕਿਸੇ ਭੈਣ ਭਰਾ ਦਾ ਫਾਇਦਾ ਹੋ ਸਕੇ। ਮੋਰ ਪੰਖੀਆ ਰੰਗ ਹੈ ਜੀ, ਮੈਂ ਕਹਿੰਦਾ ਇਹਦੇ ਵਿੱਚ ਪੰਜਾਹ ਪਰਸੈਂਟ ਵੀ ਗੈਟਅਪ ਨਹੀਂ ਆ ਰਹੀ ਸੂਟ ਦੀ, ਜੋ ਇਹਦੀ ਐਕਚੁਅਲ ਗੈਟਅਪ ਹੈਗੀ ਆ। ਦੁਕਾਨ ਦੇ ਉੱਤੇ ਆਓ, ਵਿਜ਼ਿਟ ਕਰੋ। ਬਹੁਤ ਹੀ ਸੋਹਣੀਆਂ ਸੋਹਣੀਆਂ ਆਈਟਮਾਂ ਜੀ, ਬਹੁਤ ਪਿਆਰੀਆਂ ਪਿਆਰੀਆਂ ਆਈਟਮਾਂ ਆਈਆਂ ਹੋਈਆਂ ਜੀ। ਵੈਰਾਈਟੀਆਂ ਵਿਆਹ ਸ਼ਾਦੀਆਂ ਵਾਸਤੇ ਲੱਖਾਂ ਦੇ ਕੱਪੜੇ ਹਜ਼ਾਰਾਂ 'ਚ ਰਹਿ ਜਾਣੇ ਆ ਜੀ। ਬਹੁਤ ਹੀ ਸੋਹਣੀਆਂ ਆਫਰਾਂ, ਬਹੁਤ ਹੀ ਮਿੱਠੇ ਮਿੱਠੇ ਪ੍ਰਾਈਜ਼। ਖੋਲੋ ਭਾਜੀ। ਇਹ ਲਓ ਜੀ, ਨੈਕਸਟ ਇਹਦੇ ਵਿੱਚ ਹੈਗਾ ਜੀ ਔਰਗੈਂਜ਼ਾ ਉੱਤੇ ਘੇਰੇ ਤੇ ਕੰਮ ਹੋਇਆ, ਨਾਲ ਨੈਕ ਉੱਤੇ ਵੀ ਸ਼ੇਪ ਗਲਾ ਬਣਾ ਹੋਇਆ ਆ ਜੀ। ਗਿਆਰਾਂ ਬਾਰਾਂ ਸੌ ਵਿਕਰੀ ਵਾਲੇ ਸੂਟ ਹੈ ਜੀ, ਹਾਫ ਪ੍ਰਾਈਸ ਦੇ ਉੱਤੇ ਲਾਤੇ ਆ ਜੀ। ਗਿਆਰਾਂ ਸੌ ਪੰਜਾਹ ਦੇ ਦੋ ਪੈਣੇ ਆ ਜੀ, ਬਾਜ਼ਾਰ ਗਿਆਰਾਂ ਸੌ ਇੱਕ ਦਾ ਇੱਕ ਵਿਕਦਾ ਜੀ। ਗਿਆਰਾਂ ਸੌ ਪੰਜਾਹ ਇਹਦੇ ਵਿੱਚ ਦੋ ਪੈਣੇ ਆ ਜੀ, ਸਿਰਫ ਪੰਜ ਸੌ ਪਝੱਤਰ ਰੁਪਏ ਦਾ ਸੂਟ ਹੈ, ਸਿੰਗਲ ਸੂਟ ਪੰਜ ਸੌ ਪਝੱਤਰ ਰੁਪਏ ਰੇਂਜ ਵਿੱਚ। ਸ਼ਿਪਿੰਗ ਵੀ ਆਲ ਓਵਰ ਇੰਡੀਆ ਅਵੇਲੇਬਲ ਹੈ ਜੀ ਸਾਡੇ ਕੋਲ। ਸਿੰਗਲ ਸੂਟ ਮੰਗਾਉਣਾ ਹੋਵੇ ਤਾਂ ਵੀ ਮੰਗਾ ਸਕਦੇ ਆ। ਜਿਹੜੀ ਸਾਡੀ ਬੁਟੀਕ ਦੀਆਂ ਭੈਣਾਂ ਕੰਮ ਕਰਦੀਆਂ ਆ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ ਜੀ।
ਬਹੁਤ ਹੀ ਸੋਹਣੇ ਸੋਹਣੇ ਸੂਟ ਜੀ। ਕੋਈ ਵੀ ਤੁਸੀਂ ਸੈੱਟ ਲੈ ਕੇ ਜਾਂਦੇ ਆ ਜਾਂ ਸੂਟ ਲੈ ਕੇ ਜਾਂਦੇ ਆ, ਤੁਹਾਡਾ ਨਹੀਂ ਵਿਕਦਾ, ਸਾਡੇ ਨਾਲ ਚੇਂਜ ਕਰ ਸਕਦੇ ਤੁਸੀਂ। ਕੋਈ ਐਸੀ ਗੱਲ ਨਹੀਂ ਹੈਗੀ, ਤੁਹਾਡੇ ਪੈਸੇ ਖਰਾਬ ਨਹੀਂ ਹੋਣ ਦਿੰਦੇ। ਜਦੋਂ ਮਰਜ਼ੀ ਤੁਸੀਂ ਸਾਡੇ ਨਾਲ ਚੇਂਜ ਕਰ ਲਓ। ਇਹ ਨਾਲ ਦੁਪੱਟਾ ਬਹੁਤ ਹੀ ਸੋਹਣਾ ਡਾਇਮੰਡ ਵਰਕ ਹੋਇਆ ਸਾਰੇ ਦੁਪੱਟੇ ਉੱਤੇ। ਰੰਗ ਇਹਦੇ ਵਿੱਚ ਚਾਰ ਹੈ ਜੀ। ਲਓ ਜੀ, ਨੈਕ ਉੱਤੇ ਬਹੁਤ ਹੀ ਸੋਹਣਾ ਕੰਮ ਦੇਖੋ। ਗਾਜਰੀ ਰੰਗ ਹੈ ਜੀ ਤੀਸਰਾ ਇਹਦੇ ਵਿੱਚ। ਚੌਥਾ ਰੰਗ ਹੈਗਾ ਜੀ ਮੋਰ ਪੰਖੀਆ ਇਹਦੇ ਵਿੱਚ ਰੰਗ। ਬਹੁਤ ਹੀ ਪਿਆਰੀ ਡਿਜ਼ਾਈਨਿੰਗ, ਹਟ ਕੇ ਵੈਰਾਈਟੀਆਂ ਜੀ, ਹਟ ਕੇ ਵੈਰਾਈਟੀਆਂ ਤੁਹਾਨੂੰ ਮਿਲਣ ਜਾ ਰਹੀਆਂ ਜੀ Khalsa cloth house railway Bhogpur ਤੇ। ਨੈਕਸਟ ਭਾਜੀ ਵੈਰਾਈਟੀ ਦਿਖਾਇਓ, ਆਹ ਨੀਚੇ ਵਾਲੇ ਦਿਖਾ ਦਿਓ। ਜਿੰਮੀ ਚੂ। ਲਓ ਜੀ, ਜਿੰਮੀ ਚੂ ਕੱਪੜੇ ਦਾ ਨਾਂ ਹੈ ਜੀ। ਗੈਸ ਕਰਨਾ ਜੀ ਕਿੰਨੇ ਸੂਟ ਹੋ ਸਕਦਾ ਆ। ਘੇਰੇ ਦਾ ਕੰਮ ਹੈ ਜੀ, ਜਰਕਨ ਦਾ ਸਾਰਾ ਕੰਮ ਹੋਇਆ ਆ। ਆਪ ਜੀ ਨੂੰ ਪਤਾ ਹੀ ਹੈ ਵੀ ਇਹ ਪੰਦਰਾਂ ਸੌ ਦੋ ਹਜ਼ਾਰ ਰੁਪਏ ਤੋਂ ਘੱਟ ਸੂਟ ਨਹੀਂ ਵਿਕਣ ਵਾਲੇ ਹੈਗੇ ਆ। ਨਾਲੇ ਕੱਪੜਾ ਵੀ ਵਧੀਆ ਹੈ ਜਿਹੜਾ ਨਵਾਂ ਚੱਲਿਆ, ਜਿੰਮੀ ਚੂ ਕੱਪੜੇ ਦਾ ਨਾਂ ਹੈ ਜੀ। ਦੁਪੱਟਾ ਭਾਜੀ ਦਿਖਾਇਓ। ਦੁਪੱਟਾ ਵੀ ਜਿੰਮੀ ਚੂ ਦਾ ਹੀ ਸੇਮ ਕੱਪੜੇ ਦਾ ਦੁਪੱਟਾ ਜੀ ਨਾਲ। ਆਮ ਤੌਰ ਤੇ ਦੁਪੱਟੇ ਹਲਕੇ ਲੱਗੇ ਹੁੰਦੇ, ਪਰ ਨਹੀਂ, ਵਧੀਆ ਕੱਪੜੇ ਲੱਗੇ ਹੋਏ ਆ ਜੀ। ਜਿਸ ਤਰ੍ਹਾਂ ਮਰਜ਼ੀ ਪਾਓ ਹੰਡਾਓ, ਵਿਆਹ ਸ਼ਾਦੀ 'ਚ ਗਿਫਟ ਦੇਣ ਵਾਸਤੇ ਸੌ ਸੌ ਸੂਟ ਲੈ ਕੇ ਜਾਂਦੇ ਜੀ ਸਾਡੇ ਕੋਲ ਭੈਣ ਭਰਾ। ਬਹੁਤ ਹੀ ਸੋਹਣੀਆਂ ਆਈਟਮਾਂ। ਲੈਣ ਦੇਣ ਕਰਨਾ ਹੋਵੇ, ਘਰ ਪਾਣੇ ਹੋਣ ਸੂਟ ਵਿਆਹ ਸ਼ਾਦੀ ਪਾਰਟੀ ਵਾਸਤੇ, ਬਹੁਤ ਹੀ ਸੋਹਣੀਆਂ ਵੈਰਾਈਟੀਆਂ ਜੀ। ਰੰਗ ਵਿੱਚ ਬਹੁਤ ਹੀ ਪਿਆਰੇ, ਬਹੁਤ ਪਿਆਰੇ ਰੰਗ ਹੈ ਜੀ। ਹਟ ਕੇ ਵੈਰਾਈਟੀਆਂ ਜੀ, ਬਿਲਕੁਲ ਹਟ ਕੇ ਵੈਰਾਈਟੀਆਂ ਆਪ ਜੀ ਨੂੰ ਮਿਲਣੀਆਂ ਸਾਡੇ ਕੋਲ ਦੇਖਣ ਵਾਸਤੇ। ਦੂਸਰਾ ਰੰਗ ਹੈਗਾ ਜੀ ਬੈਂਗਣੀ ਦੇ ਵਿੱਚ, ਪਹਿਲਾਂ ਮਹਿੰਦੀ ਸੀਗਾ ਜੀ। ਤੀਸਰਾ ਰੰਗ ਹੈ ਜੀ ਏਅਰ ਫੋਰਸ ਰੰਗ, ਬਹੁਤ ਹੀ ਸੋਹਣਾ ਰੰਗ ਹੈ ਜੀ, ਬੜਾ ਹੀ ਪਿਆਰਾ ਰੰਗ ਹੈ। ਬਿਲਕੁਲ ਹਟ ਕੇ ਵੈਰਾਈਟੀਆਂ ਜੀ ਬਾਜ਼ਾਰ ਨਾਲੋਂ, ਰੇਂਜਾਂ ਬਹੁਤ ਮਿੱਠੀਆਂ ਜੀ। ਰੇਂਜ ਸੁਣ ਕੇ ਹੈਰਾਨ ਹੋ ਜਾਣਾ ਤੁਸੀਂ, ਸਿਰਫ ਪੰਜ ਸੌ ਪਝੱਤਰ ਰੁਪਏ ਰੇਂਜ ਵਿੱਚ ਹੈ ਸੂਟ ਇਹ, ਸਿਰਫ ਪੰਜ ਸੌ ਪਝੱਤਰ ਰੁਪਏ ਰੇਂਜ ਵਿੱਚ। ਬਹੁਤ ਹੀ ਸੋਹਣੀਆਂ ਵੈਰਾਈਟੀਆਂ, ਹਟ ਕੇ ਵੈਰਾਈਟੀਆਂ ਜਿਹਨੂੰ ਕਹਿੰਦੇ, ਬਿਲਕੁਲ ਹਟ ਕੇ ਵੈਰਾਈਟੀਆਂ ਜੀ। ਦੁਕਾਨ ਦੇ ਉੱਤੇ ਹੋਰ ਸੈਂਕੜੇ ਤਰ੍ਹਾਂ ਦੀਆਂ ਵੈਰਾਈਟੀਆਂ ਆਈਆਂ ਹੋਈਆਂ ਆ। ਜਲਦੀ ਜਲਦੀ ਵਿਜ਼ਿਟ ਕਰੋ, ਮੌਕੇ ਲਾਭ ਉਠਾਓ ਤੁਸੀਂ। ਲਓ ਜੀ, ਕਰਵਾ ਚੌਥ ਸਪੈਸ਼ਲ ਵੈਰਾਈਟੀਆਂ ਆਈਆਂ ਹੋਈਆਂ ਆ। ਵਿਆਹ ਸ਼ਾਦੀਆਂ ਪਾਰਟੀ ਵੇਅਰ ਸੂਟ ਆਏ ਹੋਏ ਆ। ਜਿਸ ਤਰ੍ਹਾਂ ਦੀ ਮਰਜ਼ੀ ਵੈਰਾਈਟੀ ਲੈ ਲਓ। ਕਾਟਨ ਦੀ ਲੈਣੀ, ਕਾਟਨ ਦੀ ਵੈਰਾਈਟੀ ਮਿਲ ਜਾਏਗੀ। ਜਿਹੜੀ ਫੁੱਲ ਵੈਲ ਹੈ, ਵਧੀਆ ਗਰੰਟਡ ਫਾਸਟ, ਉਹ ਬਾਜ਼ਾਰ ਵਿਕਦੀ ਪੈਂਹਠ ਸੱਤਰ ਰੁਪਏ, ਤੁਹਾਨੂੰ ਦੇਣ ਜਾ ਰਹੇ ਜੀ ਸਿਰਫ ਸਿਰਫ ਪਚਵੰਜਾ ਰੁਪਏ ਮੀਟਰ, ਡਬਲ ਫਾਈਵ ਦੀ ਰੇਂਜ ਵਿੱਚ ਜੀ। ਪਚਵੰਜਾ ਰੁਪਏ ਮੀਟਰ ਤੁਹਾਨੂੰ ਮਿਲਣੀ ਹੈ Khalsa cloth House ਤੋਂ, ਗਰੰਟਡ ਫਾਸਟ ਕਲਰ।
ਮੀਟਰ ਮੀਟਰ ਉੱਤੇ ਮੋਹਰ ਮਿਲਣੀ ਹੈ ਜੀ ਤੁਹਾਨੂੰ। ਜਿਹੜੀ ਸੱਤਰ ਰੁਪਏ ਮੀਟਰ ਦੀ ਫੁੱਲ ਵੈਲ ਦੇ ਉੱਤੇ ਕੁਆਲਿਟੀ ਆਉਂਦੀ, ਉਹੀ ਕੁਆਲਿਟੀ ਜੀ। ਇਹ ਦੇਖੋ, ਗਲਾਸ ਟਿਸ਼ੂ ਦਾ ਕੱਪੜਾ ਜੀ, ਗਲਾਸ ਟਿਸ਼ੂ ਕੱਪੜਾ ਨਵਾਂ ਚੱਲਿਆ ਜੀ। ਬਿਲਕੁਲ ਨਵੀਆਂ ਤੋਂ ਨਵੀਆਂ ਵੈਰਾਈਟੀਆਂ ਮਿਲਣੀਆਂ ਜੀ, ਨਵੇਂ ਤੋਂ ਨਵੇਂ ਸੂਟ। ਇਹ ਦੇਖੋ, ਹੈਂਡ ਵਰਕ ਦਾ ਕੰਮ ਹੋਇਆ ਜੀ, ਮਸ਼ੀਨੀ ਕੰਮ ਹੋਇਆ ਨਾਲ। ਬਹੁਤ ਹੀ ਸੋਹਣੇ ਸੂਟ ਹੈ ਜੀ, ਹਟ ਕੇ ਵੈਰਾਈਟੀਆਂ। ਦੇਖੋ, ਨਾਲ ਸਾਰਾ ਕੱਢੇ ਹੋਏ ਆ ਜੀ ਸੂਟ। ਦੁਪੱਟੇ ਨਾਲ ਬਹੁਤ ਸ਼ਾਨਦਾਰ ਹੈ, ਹਟ ਕੇ ਵੈਰਾਈਟੀਆਂ ਬਿਲਕੁਲ। ਬਹੁਤ ਹੀ ਪਿਆਰੇ ਪਿਆਰੇ ਸੂਟ, ਬਹੁਤ ਸੋਹਣੇ ਸੋਹਣੇ ਦੁਪੱਟੇ ਆ ਜੀ। ਰੇਂਜਾਂ ਬਹੁਤ ਮਿੱਠੀਆਂ ਆ, ਲਾਈਟ weight ਦੁਪੱਟੇ ਆ ਜੀ ਸਾਰੇ। ਸਾਰਾ ਡਾਇਮੰਡ ਵਰਕ ਹੋਇਆ ਦੁਪੱਟੇ ਉੱਤੇ। ਰੰਗ ਦਿਖਾਇਓ ਭਾਜੀ ਇਹਦੇ ਵਿੱਚ। ਥੱਲੇ ਪਿਆਜੀ ਰੰਗ ਸੀਗਾ ਜੀ। ਲਓ ਜੀ, ਮਹਿੰਦੀ ਦੇ ਵਿੱਚ ਇੱਕ ਨਵੀਂ ਸ਼ੇਡ ਆ ਗਈ। ਇਹ ਦੇਖੋ, ਥੱਲੇ ਵਾਲਾ ਮਹਿੰਦੀ ਤੇ ਵੀ ਮਹਿੰਦੀ ਆ, ਦੋਵਾਂ 'ਚ ਰੰਗ ਦਾ ਫਰਕ ਹੈ, ਡਿਜ਼ਾਈਨਿੰਗ ਦਾ ਫਰਕ ਹੈ ਜੀ। ਰੱਖੋ ਭਾਈ ਦੁਪੱਟਾ ਉੱਪਰ। ਲਓ ਜੀ, ਨੈਕਸਟ ਰੰਗ ਹੈਗਾ ਜੀ ਇਹਦੇ ਵਿੱਚ ਗੋਲਡਨ ਸ਼ੇਡ, ਬਹੁਤ ਹੀ ਸੋਹਣਾ ਰੰਗ ਹੈ। ਕੱਚਾ ਪੀਲਾ ਜ਼ਿਆਦਾ ਜਾਪਦਾ ਵੈਸੇ। ਲਓ ਜੀ, ਦੁਪੱਟਾ ਰੱਖੋ ਭਾਜੀ ਉੱਪਰ। ਵਧੀਆ ਵਧੀਆ ਆਫਰਾਂ ਲੈਣ ਵਾਸਤੇ, ਸੋਹਣੇ ਸੋਹਣੇ ਸੂਟ ਦੇਖਣ ਵਾਸਤੇ ਜੀ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ ਜੀ, ਤਾਂ ਕਿ ਹੋਰ ਵੀ ਕਿਸੇ ਭੈਣ ਭਰਾ ਦਾ ਫਾਇਦਾ ਹੋ ਸਕੇ, ਇਹ ਵੀਡੀਓ ਹੋਰ ਵੀ ਕਿਸੇ ਤੱਕ ਪਹੁੰਚ ਸਕੇ। ਇਹ ਦੇਖੋ, ਸਾਰਾ ਹੀ ਫਰੰਟ ਕੱਢਿਆ ਹੋਇਆ ਉੱਪਰ ਤੱਕ। ਰੇਂਜ ਰਹਿਣ ਵਾਲੀ ਛੇ ਸੌ ਤੀਹ ਰੁਪਏ ਜੀ, ਸਿਰਫ ਛੇ ਸੌ ਤੀਹ ਰੁਪਏ ਰੇਂਜ। ਲਓ ਜੀ, ਕਿਆ ਹੀ ਬਾਤਾਂ ਜੀ। ਲਓ ਜੀ, ਇੱਕ ਹੋਰ ਨਵਾਂ ਬੇਸ ਹੈਗਾ ਆ, ਬੋਰਿੰਗ ਉੱਤੇ ਨਾਲ ਡਿਜ਼ਾਈਨ ਹੋਇਆ ਆ। ਕਾਰਬਨਾਈਜ਼ ਕੱਪੜਾ ਕੀਤਾ ਹੁੰਦਾ ਜੀ ਸਾਰਾ ਘੇਰੇ ਉੱਤੇ। ਇਹ ਦੇਖੋ, ਇਹ ਜਿਹੜੇ ਕੰਮ ਹੋਏ ਆ, ਦੋ ਦੋ ਢਾਈ ਢਾਈ ਤਿੰਨ ਤਿੰਨ ਹਜ਼ਾਰ ਰੁਪਏ ਸੂਟ ਜਿਹੜੇ ਆਉਂਦੇ, ਉਹਨਾਂ ਉੱਤੇ ਕੰਮ ਹੋਏ ਹੁੰਦੇ ਆ। ਇਹ ਦੇਖੋ, ਬਹੁਤ ਹੀ ਸੋਹਣੀਆਂ ਰੇਂਜਾਂ ਦੇ ਵਿੱਚ ਬਹੁਤ ਹੀ ਪਿਆਰੇ ਪਿਆਰੇ ਕੱਪੜੇ ਜੀ। ਬਿਲਕੁਲ ਲੇਟੈਸਟ ਵੈਰਾਈਟੀਆਂ ਜੀ, ਲੇਟੈਸਟ ਵੈਰਾਈਟੀਆਂ। ਘੇਰੇ ਦਾ ਕੰਮ ਬਹੁਤ ਘੱਟ ਸੂਟ ਆਉਂਦੇ ਜੀ ਘੇਰੇ ਦੇ ਕੰਮ ਦੇ, ਇੰਨੇ ਸੋਹਣੇ ਕੰਮ ਹੋਏ ਹੋਣ ਤਾਂ। ਰੇਂਜਾਂ ਬਹੁਤ ਮਿੱਠੀਆਂ ਜੀ, ਬਹੁਤ ਮਿੱਠੀਆਂ ਰੇਂਜਾਂ ਦੇ ਵਿੱਚ ਹਟ ਕੇ ਵੈਰਾਈਟੀ ਮਿਲਣ ਵਾਲੀ ਆ ਜੀ Khalsa cloth House ਦੇ ਉੱਤੇ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਖੁੱਲਾ ਡੁੱਲਾ ਦੁਪੱਟਾ ਜੀ, ਵੱਡੇ ਸਰਦਾਰੀ ਦੁਪੱਟੇ ਆ। ਜਿਹਨੂੰ ਤੁਸੀਂ ਦੇਣਾ ਤੇ ਉਹਨੇ ਬਲੈਸਿੰਗ ਹੀ ਤੁਹਾਨੂੰ ਦੇਣੀ ਆ, ਅਸੀਸਾਂ ਹੀ ਤੁਹਾਨੂੰ ਦੇਣੀਆਂ ਆ। ਇੰਨੇ ਸੋਹਣੇ ਸੋਹਣੇ ਸੂਟ ਬਹੁਤ ਹੀ ਘੱਟ ਰੇਂਜਾਂ ਦੇ ਵਿੱਚ, ਮਿੱਠੀਆਂ ਮਿੱਠੀਆਂ ਰੇਂਜਾਂ ਵਿੱਚ, ਸਿਰਫ ਪੰਜ ਸੌ ਸੱਠ ਰੁਪਏ ਰੇਂਜ ਦੇ ਵਿੱਚ ਹੈ ਜੀ। ਕੋਈ ਬਲੀਵ ਕਰ ਸਕਦਾ, ਕੋਈ ਕਢਾਈ ਨਹੀਂ ਕਰਦਾ ਇੰਨੇ ਪੰਜ ਸੌ ਸੱਠ ਰੁਪਏ ਦੇ ਵਿੱਚ। ਪੰਜ ਪੰਜ ਮੀਟਰ ਸੂਟ, ਖੁੱਲੇ ਡੁੱਲੇ ਸੂਟ, ਨਾਲ ਦੁਪੱਟੇ, ਉਹ ਵੀ ਡਾਇਮੰਡ ਵਰਕ ਹੋਇਆ ਉੱਪਰ ਦੁਪੱਟਿਆਂ ਦੇ ਉੱਤੇ, ਸਿਰਫ ਪੰਜ ਸੌ ਸੱਠ ਰੁਪਏ ਰੇਂਜ ਵਿੱਚ ਜੀ।
ਵਾਹ ਜੀ ਵਾਹ, ਕਿਆ ਹੀ ਬਾਤਾਂ ਜੀ। ਬਹੁਤ ਸੋਹਣੇ ਰੰਗ ਹੈ, ਹਟ ਕੇ ਵੈਰਾਈਟੀਆਂ ਜੀ, ਬਿਲਕੁਲ ਹਟ ਕੇ ਵੈਰਾਈਟੀਆਂ। ਰੰਗ ਇਹਦੇ ਵਿੱਚ ਇੱਕ ਤੋਂ ਇੱਕ ਵੱਧ ਕੇ ਹੈ ਜੀ। ਲਓ ਜੀ, ਏਅਰ ਫੋਰਸ ਦੀ ਨਵੀਂ ਸ਼ੇਡ ਹੈ ਜੀ, ਬਿਲਕੁਲ ਫਰੋਜੀ ਟਾਈਪ ਸ਼ੇਡ ਹੈ। ਬਹੁਤ ਸੋਹਣੇ ਰੰਗ ਹੈ, ਲਾਈਨਿੰਗ ਦੇ ਵਿੱਚ ਡਿਜ਼ਾਈਨ ਬਣਿਆ, ਨਾਲ ਫਲਾਵਰ ਬਣੇ ਹੋਏ ਆ, ਬਹੁਤ ਹੀ ਪਿਆਰੀਆਂ ਰੇਂਜਾਂ ਦੇ ਵਿੱਚ ਬਹੁਤ ਸੋਹਣੇ ਸੋਹਣੇ ਸੂਟ ਹੈ ਜੀ। ਲਓ ਜੀ, ਕਿਆ ਹੀ ਬਾਤਾਂ ਜੀ। ਇੱਕ ਰੰਗ ਇਹਦੇ ਵਿੱਚ ਹੈਗਾ ਜੀ ਪੀਲਾ, ਇਹਦੇ ਵਿੱਚ ਬਹੁਤ ਹੀ ਪਿਆਰਾ ਰੰਗ ਹੈ, ਸੋਹਣੇ ਰੰਗ, ਵੈਰਾਈਟੀਆਂ ਬਹੁਤ ਸ਼ਾਨਦਾਰ ਹੈ ਜੀ। ਐਡਰੈਸ ਹੈਗਾ ਜੀ ਸਾਡਾ Khalsa Cloth House, Railway Road, Bhogpur, district Jalandhar. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।